ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਲੁਧਿਆਣਾ ਲੋਕ ਸਭਾ ਹਲਕੇ ਨੂੰ ਲੈ ਕੇ, ਜਿੱਥੋਂ ਕਿ ਇੱਕ ਅਜਿਹੇ ਉਮੀਦਵਾਰ ਦਾ ਨਾਮ ਚਰਚਾਵਾਂ ਦੇ ਵਿੱਚ ਹੈ ਜਿਹੜੇ ਕਿ ਕਿਸੇ ਵੇਲੇ ਸਾਬਕਾ ਮੁੱਖ ਮੰਤਰੀ ਮਰਹੂਮ ਬੇਅੰਤ ਸਿੰਘ ਹੋਣਾ ਦੀ ਸੱਜੀ ਬਾਂਹ ਕਹੇ ਜਾਂਦੇ ਸਨ ਤੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕੀਤੇ ਗਏ ਸਵਾਲ ਦੇ ਵਿੱਚ ਹਰਪਾਲ ਸਿੰਘ ਚੀਮਾ ਦੇ ਵੱਲੋਂ ਦਿੱਤੇ ਗਏ ਤਿੱਖੇ ਜਵਾਬ ਨੂੰ ਲੈ ਕੇ ਤੇ ਸਿਆਸੀ ਪਾਰਟੀਆਂ ਦੇ ਵਿੱਚ ਉਮੀਦਵਾਰਾਂ ਦੇ ਆਉਣ ਜਾਣ ਨੂੰ ਲੈ ਕੇ। ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ ਭੁਪਿੰਦਰ ਜੀ।
ਜੀ ਵਰਿੰਦਰ ਜੀ, ਸਿਆਸੀ ਪਾਰਟੀਆਂ ਦੇ ਵਿੱਚ ਉਮੀਦਵਾਰਾਂ ਦਾ ਹਲੇ ਵੀ ਆਉਣਾ ਜਾਣਾ ਲੱਗਿਆ ਹੋਇਆ ਤੇ ਜੇ ਗੱਲ ਕਰੀਏ ਜਲੰਧਰ ਤੋਂ, ਜਲੰਧਰ ਤੋਂ ਦੋ ਪਾਰਟੀਆਂ ਦੇ ਉਮੀਦਵਾਰ ਜਿਹੜੇ ਕਿ ਦੋ ਪਾਰਟੀਆਂ ਦੇ ਵਿੱਚ ਨਾਮੀ ਆਗੂ ਸਨ, ਉਹਨਾਂ ਦੇ Aam Aadmi Party ਦੇ ਵਿੱਚ ਸ਼ਮੂਲੀਅਤ ਕਰਨ ਨੂੰ ਲੈ ਕੇ, ਜਿਹੜੇ ਕਿ ਅਕਾਲੀ ਦਲ ਤੇ ਭਾਜਪਾ ਦੇ ਵਿੱਚੋਂ ਪਾਰਟੀ ਨੂੰ ਛੱਡ ਕੇ Aam Aadmi Party ਵਿੱਚ ਸ਼ਾਮਲ ਹੋਏ ਨੇ, ਤੁਸੀਂ ਕਿਵੇਂ ਦੇਖਦੇ ਹੋ ਇਸ ਆਉਣੀ ਜਾਣੀ ਨੂੰ ਲੈ ਕੇ?
ਦੇਖੋ ਜੀ, ਇਹ ਜਿਹੜਾ ਸਿਲਸਿਲਾ, ਇਹ ਜਿਹੜੀ ਪਿਰਤ ਪਈ ਹੈ ਤੇ ਰੋਜ਼ ਹੀ ਆਪਾਂ ਚਰਚਾ ਵੀ ਕਰੀਦੀ ਹੈ, ਰੋਜ਼ ਗੱਲਬਾਤ ਕਰੀਦੀ ਹੈ ਤੇ ਦੱਸੀਦਾ ਵੀ ਆ ਵੀ ਜਿਹੜੀ ਪਿਰਤ ਹੈ, ਇੱਕ ਨਵਾਂ ਸਿਲਸਿਲਾ ਸ਼ੁਰੂ ਹੋ ਗਿਆ ਹੈ ਇੱਕ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ 'ਚ ਜਾਣ ਦਾ। ਵੈਸੇ ਤੇ ਅਕਸਰ ਹੀ ਇਦਾਂ ਹੁੰਦਾ ਹੈ, ਜਦੋਂ ਵੀ ਕੋਈ ਚੋਣਾਂ ਹੁੰਦੀਆਂ ਨੇ ਜਾਂ ਜਦੋਂ ਵੀ ਕੋਈ ਕੋਈ ਮਾਹੌਲ ਇਹੋ ਜਿਹਾ ਬਣਦਾ ਹੈ, ਇੱਕ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ 'ਚ ਆਣਾ ਜਾਣਾ ਬਹੁਤ ਸਾਰੇ ਲੀਡਰ ਕਰਦੇ ਰਹੇ ਨੇ। ਪਰ ਇਸ ਵਾਰ ਲੋਕ ਸਭਾ ਚੋਣਾਂ 'ਚ ਤੇ ਮੈਂ ਹੈਰਾਨ ਹੋ ਗਿਆ, ਇਹ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ ਤੇ ਮੈਨੂੰ ਲੱਗਦਾ ਕਿ ਇਹ ਸਿਲਸਿਲਾ ਜਿੰਨੀ ਦੇਰ ਤੱਕ Punjab ਦੇ ਵਿੱਚ ਚੋਣਾਂ ਨਹੀਂ ਹੁੰਦੀਆਂ, ਉਨੀ ਦੇਰ ਤੱਕ ਇਹ ਸਿਲਸਿਲਾ ਲਗਾਤਾਰ ਜਾਰੀ ਰਹਿਣਾ।
ਜੀ
ਹੁਣ ਆਪਾਂ ਤਾਜ਼ੀ ਗੱਲ ਕਰੀਏ, ਵੈਸੇ ਤੇ ਕਈ ਬਹੁਤ ਸਾਰੇ ਜਿਹੜੇ ਆਗੂ ਨੇ, ਜਿਸ ਢੰਗ ਨਾਲ ਆਪਾਂ ਸੁਣਦੇ ਆ ਕਿ ਪਾਰਟੀ ਛੱਡ ਕੇ, ਆਪਣੀ ਪਾਰਟੀ ਛੱਡ ਕੇ ਬੀਜੇਪੀ 'ਚ ਚਲੇ ਗਏ ਨੇ।
ਜੀ
ਹੁਣ ਇੱਕ ਜਲੰਧਰ ਤੋਂ ਇੱਕ ਜਿਹੜਾ ਹੈਗਾ ਆਗੂ ਕੁਲਦੀਪ ਸਿੰਘ ਸ਼ੈਂਟੀ ਨਾਂ ਦਾ ਇੱਕ ਭਾਜਪਾ ਦਾ ਆਗੂ, ਜਿਹੜਾ ਕਿ ਓਬੀਸੀ ਜਿਹੜਾ ਮੋਰਚਾ ਹੈਗਾ, ਓਬੀਸੀ ਮੋਰਚੇ ਦਾ ਸੈਕਟਰੀ ਹੈ, ਉਹ ਆਪਣੇ Aam Aadmi Party ਸ਼ਾਮਲ ਹੋ ਗਏ।
ਹੂੰ ਜੀ ਹੂੰ
ਦੂਸਰਾ ਗੁਰਦਰਸ਼ਨ ਲਾਲ, ਜਿਹੜੇ ਕਿ ਐਸਸੀ ਵਿੰਗ ਦੇ ਦੁਆਬਾ ਹਲਕੇ ਤੋਂ ਜਨਰਲ ਸਕੱਤਰ ਸਨ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਗੁਰਦਰਸ਼ਨ ਲਾਲ, ਇਹ ਵੀ Aam Aadmi Party 'ਚ ਸ਼ਾਮਲ ਹੋ ਗਏ ਨੇ।
ਜੀ ਜੀ
ਔਰ ਇਹਨਾਂ ਦੋਨਾਂ ਆਗੂਆਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਗਲ 'ਚ ਸਰੋਪਾ ਪਾ ਕੇ welcome ਕੀਤਾ, ਖੈਰ ਮਕਦਮ ਕੀਤਾ ਇਹਨਾਂ ਦਾ। ਔਰ ਇਸ ਮੌਕੇ ਤੇ ਖਾਸ ਤੌਰ ਤੇ ਪਵਨ ਕੁਮਾਰ ਟੀਨੂ, ਜਿਹੜੇ ਕਿ ਕੁਝ ਦਿਨ ਪਹਿਲਾਂ ਹੀ ਆਪਣਾ ਸ਼੍ਰੋਮਣੀ ਅਕਾਲੀ ਦਲ ਛੱਡ ਕੇ Aam Aadmi Party 'ਚ ਸ਼ਾਮਲ ਹੋ ਗਏ ਸੀ, ਜਿਹੜੇ ਕਿ ਐਮਪੀ ਦੇ ਤੌਰ ਤੇ ਚੋਣ ਵੀ ਲੜ ਰਹੇ, ਇਹ ਵੀ ਖਾਸ ਤੌਰ ਤੇ ਮੌਜੂਦ ਸੀ। ਸੋ ਇਸ ਵੇਲੇ ਜੋ ਹਾਲਾਤ ਚੱਲਦੇ ਪਏ ਨੇ, ਆਪਾਂ ਜਿਸ ਢੰਗ ਨਾਲ ਗੱਲਬਾਤ ਕਰਦੇ ਪਏ ਆ ਵੀ ਜਿਹੜੀ ਪਿਰਤ ਨਵੀਂ ਪਈ ਆ, ਆਣਾ ਜਾਣਾ ਲੱਗਿਆ ਇਸ ਵਾਰੀ ਖਾਸ ਤੌਰ ਤੇ, ਇਹ ਤੇ ਚਲੋ ਇਹਨਾਂ ਨੂੰ ਜਿਹੜੇ ਦੋ ਆਗੂ ਨੇ ਇਹ ਤੇ ਇਸ Aam Aadmi Party 'ਚ ਸ਼ਾਮਲ ਹੋ ਗਏ ਨੇ ਆਪਣੀ ਪਾਰਟੀਆਂ ਛੱਡ ਕੇ, ਪਰ ਇਸ ਵੇਲੇ ਜ਼ਿਆਦਾਤਰ ਕੇ ਉਹ ਜ਼ਿਆਦਾ ਕਰਕੇ ਉਹ ਸਿਆਸਤਦਾਨ ਨੇ ਜਿਨ੍ਹਾਂ ਨੂੰ ਟਿਕਟ ਨਹੀਂ ਮਿਲਦੀ ਤੇ ਉਹ ਨਾਰਾਜ਼ਗੀ ਜ਼ਾਹਰ ਕਰਨ ਲੱਗਿਆਂ ਕਰ ਆਪਣੀ ਪਾਰਟੀ ਛੱਡ ਕੇ ਦੂਸਰੀ ਪਾਰਟੀ 'ਚ ਆ ਜਾ ਰਹੇ ਨੇ। ਇਸ ਵੇਲੇ ਜੋ ਸਿਆਸਤਦਾਨਾਂ ਦਾ ਕਿਰਦਾਰ ਸਾਹਮਣੇ ਨਜ਼ਰ ਆ ਰਿਹਾ, ਮੈਨੂੰ ਜੋ ਇੱਥੋਂ ਤੱਕ ਲੱਗਦਾ ਹੈ ਬਹੁਤ ਜ਼ਿਆਦਾ ਵੱਡੀ ਗਿਣਤੀ ਉਹਨਾਂ ਸਿਆਸਤਦਾਨਾਂ ਦੀ ਹੈ ਜਿਨ੍ਹਾਂ ਨੂੰ ਨੈਸ਼ਨਲ ਇੰਟਰਸਟ ਨਹੀਂ ਹੈਗਾ ਕੌਮੀ ਤੌਰ ਤੇ ਆਪਣੇ ਰਾਸ਼ਟਰ, ਆਪਣੇ ਦੇਸ਼ ਨਾਲ, ਆਪਣੇ ਕਿਸੇ ਵੀ ਤਰੀਕੇ ਨਾਲ ਦੇਸ਼ ਦੀ ਤਰੱਕੀ ਦੇ ਨਾਲ ਕੋਈ ਜ਼ਿਆਦਾ ਮੁਹੱਬਤ ਨਹੀਂ, ਪਿਆਰ ਨਹੀਂ, ਨਾ ਕੋਈ ਲੈਣਾ ਦੇਣਾ।
ਜੀ, ਜੀ
ਇਹਨਾਂ ਨੂੰ ਪਰਸਨਲ ਇੰਟਰਸਟ ਹੈ ਸਿਆਸਤ ਦੇ ਵਿੱਚ, ਪਰਸਨਲ ਮਤਲਬ ਕਿ ਇੰਟਰਸਟ ਹੈਗਾ ਕਿ ਸਾਨੂੰ ਕੁਰਸੀ ਕਿੱਦਾਂ ਮਿਲ ਜੇ, ਸਾਨੂੰ ਪਾਵਰ ਕਿੱਦਾਂ ਮਿਲੇ।
ਹੂੰ
ਜੇ ਇੱਕ ਪਾਰਟੀ ਦੇ ਵਿੱਚ ਮਨ ਚਾਹਿਆ ਅਹੁਦਾ ਨਹੀਂ ਮਿਲਦਾ ਤੇ ਦੂਸਰੀ ਪਾਰਟੀ 'ਚ ਜਾ ਕੇ ਛੜੱਪਾ ਮਾਰ ਕੇ ਸ਼ਾਮਲ ਹੋ ਜਾਂਦੇ ਨੇ। ਇਹ ਜਿਹੜੀ ਚੀਜ਼ ਹੈ ਇਹ ਸਾਡੇ ਸਮਾਜ ਦੇ ਲਈ, ਸਾਡੇ ਦੇਸ਼ ਦੇ ਲਈ, ਆਮ ਜਨਤਾ ਦੇ ਲਈ ਖਤਰਨਾਕ ਰੂਪ ਅਖਤਿਆਰ ਕਰ ਸਕਦੀ ਹੈ, ਜਿਹੜੀ ਕਿ ਬੇਹੱਦ ਮਾੜਾ ਸਾਬਤ ਹੋ ਸਕਦਾ ਸਾਡੇ ਸੂਬੇ ਦੇ ਲਈ, ਸਾਡੇ ਦੇਸ਼ ਦੇ ਲਈ, ਕਿਉਂਕਿ ਇਦਾਂ ਦੇ ਸਾਡੇ ਸਿਆਸਤਦਾਨਾਂ ਤੇ ਜਿਹੜਾ ਲੋਕਾਂ ਦਾ ਵਿਸ਼ਵਾਸ ਨਾ ਭੁਪਿੰਦਰ ਜੀ, ਉਹ ਉੱਠ ਜਾਊਗਾ।
ਜੀ, ਜੀ ਜੀ
ਵੈਸੇ ਤੇ ਇੱਕ ਬਹੁਤ ਵਧੀਆ ਜਿਹੜੀ ਛਵੀ ਇਮੇਜ ਹੈ, ਜ਼ਿਆਦਾ ਕਰਕੇ ਮੈਂ ਸਾਰੇ ਸਿਆਸਤਦਾਨਾਂ ਨੂੰ ਨਹੀਂ ਕਹਿੰਦਾ, ਬਹੁਤ ਕਈ ਸਿਆਸਤਦਾਨ ਤੇ ਬਹੁਤ ਚੰਗੇ, ਮੈਂ ਸਮਝਦਾ ਕਿ ਉਹਨਾਂ ਦਾ ਜੋ ਮਾਨਸਿਕਤਾ ਬਹੁਤ ਚੰਗੀ ਹੈ, ਸੋਚ ਬੜੀ ਚੰਗੀ ਹੈ, ਪਰ ਵੱਡੀ ਗਿਣਤੀ ਉਹਨਾਂ ਦੇ ਸਿਆਸਤਦਾਨਾਂ ਦੀ ਹੈ ਜਿਨ੍ਹਾਂ ਦਾ ਇਸ ਵੇਲੇ ਕਿਰਦਾਰ ਜਿਹੜਾ ਹੈ ਉਹ ਬਹੁਤ ਚੰਗਾ ਨਹੀਂ ਹੈ। ਉਹਨਾਂ ਦਾ ਭਾਵੇਂ ਪਿਛੋਕੜ ਵੇਖ ਲਓ, ਜ਼ਿਆਦਾ ਕਰਕੇ ਸਿਆਸਤਦਾਨਾਂ ਦਾ ਤੁਹਾਨੂੰ ਇਸ ਵੇਲੇ ਜਿਹੜੇ ਅਹੁਦੇਦਾਰ ਨੇ ਜਾਂ ਸਾਡੇ ਰਿਪਰੈਜ਼ੈਂਟੇਟਿਵ ਨੇ, ਉਹਨਾਂ ਦਾ ਜਦੋਂ ਪਿਛੋਕੜ ਵੇਖਦੇ ਨੇ, ਉਹਨਾਂ ਦੇ ਕਰੈਕਟਰ ਦੇਖਦੇ ਹੋ ਤੇ ਬੜੀ ਸ਼ਰਮ ਮਹਿਸੂਸ ਹੁੰਦੀ ਹੈ ਕਿ ਅਸੀਂ ਅਜਿਹੇ ਲੋਕਾਂ ਨੂੰ ਚੁਣਿਆ ਕਿ ਜਿਨ੍ਹਾਂ ਦਾ ਕਰੈਕਟਰ ਹੀ ਇੰਨਾ ਮਾੜਾ ਹੈ।
ਹੂੰ ਜੀ
ਖੈਰ, ਇਹ ਸਭ ਚੀਜ਼ਾਂ ਦੇ ਜਿਹੜੀਆਂ ਨੇ ਸਾਡੇ ਸਿਆਸਤ ਦੇ ਵਿੱਚ ਆਮ ਹੁੰਦੀਆਂ ਜਾ ਰਹੀਆਂ ਨੇ।
ਜੀ। ਵਰਿੰਦਰ ਜੀ, ਸੁਖਪਾਲ ਸਿੰਘ ਖਹਿਰਾ ਹੋਣਾ ਦੇ ਵੱਲੋਂ ਇੱਕ ਸਵਾਲ ਕੀਤਾ ਜਾਂਦਾ Punjab ਦੀ ਆਪ ਸਰਕਾਰ ਨੂੰ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਆਬਕਾਰੀ ਨੀਤੀ ਦੀ ਆ ਜਿਹੜੀ ਆ ਉਹ ਜਾਂਚ ਹੋਣੀ ਚਾਹੀਦੀ ਆ। ਇਸੇ ਸਵਾਲ ਦੇ ਵਿੱਚ ਹਰਪਾਲ ਸਿੰਘ ਚੀਮਾ ਜਿਹੜੇ ਕਿ ਵਿੱਤ ਮੰਤਰੀ ਨੇ, ਉਹਨਾਂ ਦੇ ਵੱਲੋਂ ਜਵਾਬ ਦਿੱਤਾ ਗਿਆ ਤੇ ਜਵਾਬ ਵੀ ਬੜਾ ਤਿੱਖਾ ਦਿੱਤਾ ਗਿਆ। ਤੇ ਕੀ ਜਵਾਬ ਦਿੱਤਾ ਗਿਆ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਤੇ ਤੁਹਾਡਾ ਕੀ ਕਹਿਣਾ ਇਸ ਜਵਾਬ ਨੂੰ ਲੈ ਕੇ?
ਭੁਪਿੰਦਰ ਜੀ, ਦਿੱਲੀ ਦੇ ਵਿੱਚ ਜਿਹੜਾ ਰੌਲਾ ਪਿਆ ਸੀ, ਜਿਸ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਇਸ ਵੇਲੇ ਤਿਹਾੜ ਜੇਲ੍ਹ 'ਚ ਨੇ ਈਡੀ ਦੀ ਕਾਰਵਾਈ ਤੋਂ ਬਾਅਦ, ਤੇ ਸ਼ਰਾਬ ਨੀਤੀ ਦਾ ਜਿਹੜਾ ਮੁੱਦਾ ਹੈ ਉਹ Punjab ਦੇ ਵਿੱਚ ਵੀ ਬਹੁਤ ਸਾਰੇ ਸਿਆਸਤਦਾਨ ਚੁੱਕ ਰਹੇ ਨੇ।
ਹੂੰ ਜੀ
ਕੁਝ ਦਿਨ ਪਹਿਲਾਂ ਹੀ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ, Congress ਦੇ ਜਿਹੜੇ ਉਮੀਦਵਾਰ ਵੀ ਨੇ ਇਸ ਲੋਕ ਸਭਾ ਚੋਣਾਂ 'ਚ, ਉਹਨਾਂ ਨੇ ਵੀ ਗੱਲ ਕੀਤੀ ਸੀ ਕਿ Punjab ਦੇ ਵਿੱਚ ਵੀ ਸ਼ਰਾਬ ਆ ਜਿਹੜੀ ਆਬਕਾਰੀ ਨੀਤੀ ਸ਼ਰਾਬ ਦੀ, ਇਹਦੀ ਜਾਂਚ ਹੋਣੀ ਚਾਹੀਦੀ ਹੈ।
ਜੀ
ਤੇ ਉਸ ਦੇ ਜਵਾਬ ਦੇ ਵਿੱਚ ਸਾਡੇ ਜਿਹੜੇ Punjab ਦੇ ਖਜ਼ਾਨਾ ਮੰਤਰੀ ਨੇ ਹਰਪਾਲ ਸਿੰਘ ਚੀਮਾ ਹੋਰੀ, ਉਹਨਾਂ ਨੇ ਪ੍ਰਤੀਕਿਰਿਆ ਦਿੱਤੀ ਹੈ।
ਹੂੰ ਜੀ
ਉਹਨਾਂ ਨੇ ਕਿਹਾ ਕਿ ਦੇਖੋ, ਜਿਹੜੀ ਵੀ ਕੋਈ ਵੀ ਏਜੰਸੀ ਜਾਂਚ ਕਰਨਾ ਚਾਹੁੰਦੀ ਹੈ, ਉਹਦਾ ਸਵਾਗਤ ਹੈ, ਉਹਦਾ welcome ਹੈ, ਜੀ ਸਦਕੇ ਜਾਂਚ ਕਰੇ, ਕਿਉਂਕਿ ਕੋਈ ਵੀ ਸਾਡੇ 'ਚ ਕਾਣ ਨਹੀਂ ਹੈਗੀ।
ਜੀ ਜੀ
ਹੁਣ ਇਸ ਦੇ ਨਾਲ ਹੀ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਗੱਲ ਕੀਤੀ ਹੈ ਕਿ ਜਿਹੜੀ ਆਬਕਾਰੀ ਨੀਤੀ ਹੈ Punjab ਦੇ ਵਿੱਚ ਚਾਰ ਹਜ਼ਾਰ ਕਰੋੜ ਰੁਪਏ ਦਾ ਫਾਇਦਾ ਹੋਇਆ ਇਸ ਆਬਕਾਰੀ ਨੀਤੀ ਦੇ ਨਾਲ Punjab ਨੂੰ, ਤੇ ਉਨੇ ਹੀ ਪੈਸੇ ਚਾਰ ਹਜ਼ਾਰ ਕਰੋੜ ਰੁਪਇਆ ਹੀ ਅਸੀਂ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਕੀਤਾ।
ਹੂੰ ਜੀ।
ਸੋ ਇਹੋ ਜਿਹੇ ਜਿਹੜੀਆਂ ਮੁੱਦੇ ਦੇ ਉੱਤੇ ਜਦੋਂ ਚੋਣਾਂ ਸਿਰ ਤੇ ਹੋਣ ਤੇ ਜਿਹੜੇ ਉਮੀਦਵਾਰ ਨੇ ਸਾਡੀ ਸਿਆਸਤ ਦੇ ਵਿੱਚ ਜਿਸ ਢੰਗ ਨਾਲ ਹੁੰਦਾ ਹੀ ਹੈ, ਇੱਕ ਦੂਜੇ ਦੇ ਉੱਤੇ ਤੋਹਮਤਾਂ ਲਾਉਣੀਆਂ, ਇੱਕ ਦੂਜੇ ਦੇ ਉੱਤੇ ਜਵਾਬ ਦੇਣੇ। ਦੇਖੋ, ਓਪੋਜੀਸ਼ਨ ਨਾ ਹੋਵੇ, ਇਹ ਵੀ ਚੀਜ਼ ਸਟਰੋਂਗ ਓਪੋਜੀਸ਼ਨ ਦਾ ਹੋਣਾ ਵੀ ਜ਼ਰੂਰੀ ਹੈ ਕਿ ਉਹ ਸਰਕਾਰ ਦੀਆਂ ਜਿਹੜੀਆਂ ਕਮੀਆਂ ਉਹਨਾਂ ਨੂੰ ਅਹਿਸਾਸ ਕਰਾਉਂਦੀ ਹੈ ਲੋਕਾਂ ਨੂੰ, ਸਰਕਾਰ ਨੂੰ, ਕਿ ਭਾਈ ਇਹ ਤੁਹਾਡੇ 'ਚ ਇਹ ਕਮੀਆਂ ਨੇ।
ਜੀ
ਪਰ ਸਾਡੇ ਇੱਥੇ ਤੇ ਇਹ ਕੀ ਹੈ ਕਿ ਕੋਈ ਚੰਗਾ ਕੰਮ ਵੀ ਕਰੇ ਨਾ ਤੇ ਓਪੋਜੀਸ਼ਨ ਵਾਲਿਆਂ ਨੇ ਉਹ ਤੁਹਮਤਾਂ ਲਾਣੀਆਂ ਹੁੰਦੀਆਂ ਨੇ, ਤੇ ਜੇ ਓਪੋਜੀਸ਼ਨ ਵਾਲੇ ਕੋਈ ਮੰਨ ਲਓ ਚੰਗਾ ਕੰਮ ਕਰਨ ਤੇ ਮੰਨ ਲਓ ਸਰਕਾਰ ਜਿਹੜੀ ਪਾਰਟੀ ਦੀ ਹੈਗੀ ਉਹਨਾਂ ਨੇ ਵੀ ਤੋਹਮਤਾਂ ਲਾਣੀ, ਉਹਨਾਂ ਨੇ ਵੀ ਕੋਈ ਨੁਕਤਾਚੀਨੀ ਕਰਨੀ ਹੁੰਦੀ ਹੈ। ਦੋਨੇ ਪਾਸੇ ਚੀਜ਼ ਇਹ ਹੈਗਾ। ਫੋਰਨ 'ਚ ਚੰਗੇ ਮੁਲਕਾਂ ਦੇ ਵਿੱਚ, ਮੈਂ ਜਿਹੜੇ ਤਰੱਕੀ ਯਾਫਤਾ ਮੁਲਕ ਨੇ ਉੱਥੇ ਦੇਖਿਆ ਕਿ ਜੇ ਕੋਈ ਸਰਕਾਰ ਚੰਗਾ ਕੰਮ ਕਰਦੀ ਹੈ ਨਾ ਤੇ ਓਪੋਜੀਸ਼ਨ ਵਾਲੇ ਵੀ ਖੜ ਕੇ ਕਹਿੰਦੇ ਨੇ, ਐਪਰੀਸ਼ੀਏਟ ਕਰਦੇ ਨੇ, ਕਿਆ ਬਾਤ ਹੈ ਜੀ, ਇਹਨਾਂ ਨੇ ਚੰਗਾ ਕੰਮ ਕੀਤਾ ਤੇ ਅਸੀਂ ਸਾਥ ਦਿਆਂਗੇ।
ਹੂੰ
ਪਰ ਇੱਥੇ ਸਰਕਾਰ ਚੰਗਾ ਕੰਮ ਵੀ ਕਰ ਲੇ ਤਾਂ ਵੀ ਓਪੋਜੀਸ਼ਨ ਵਾਲੇ ਨੇ ਉਹ ਕੰਮ ਦੇ ਵਿੱਚ ਨੁਕਤਾਚੀਨੀ ਉਹ ਕਰਨੀ ਹੈ। ਤੇ ਇਸੇ ਤਰੀਕੇ ਨਾਲ ਓਪੋਜੀਸ਼ਨ ਵਾਲਿਆਂ ਦੀ ਤੇ ਸਰਕਾਰੀ ਜਿਹੜੀ ਪਾਰਟੀ ਹੈ ਜਿਹੜੀ ਸੱਤਾ 'ਚ ਹੈ ਉਹਨਾਂ ਨੇ ਵੀ ਨੁਕਤਾਚੀਨੀ। ਇਹ ਤੇ ਸਾਡੇ ਦੇਸ਼ ਦੇ ਵਿੱਚ ਇੱਕ ਪਿਰਤ ਹੈ, ਇੱਕ ਤੇ ਚੀਜ਼ਾਂ ਇਦਾਂ ਹੀ ਹੈ ਇੱਥੇ ਜੀ।
ਜੀ। ਵਰਿੰਦਰ ਜੀ, ਲੁਧਿਆਣਾ ਲੋਕ ਸਭਾ ਹਲਕੇ ਤੋਂ ਇੱਕ ਐਸੇ ਨਾਮ ਦੀ ਚਰਚਾ ਚੱਲ ਰਹੀ ਹੈ ਜਿਹੜੇ ਕਿ ਕਿਸੇ ਵੇਲੇ ਸਾਬਕਾ ਮੁੱਖ ਮੰਤਰੀ ਮਰਹੂਮ ਬੇਅੰਤ ਸਿੰਘ ਹੋਣਾ ਦੇ ਸੱਜੀ ਬਾਂਹ ਕਹੇ ਜਾਂਦੇ ਸਨ ਤੇ ਕਿਹਾ ਜਾ ਰਿਹਾ ਕਿ ਇਸ ਨਾਮ ਦੇ ਉੱਪਰ Congress ਪਾਰਟੀ ਜਿਹੜੀ ਆ ਲੁਧਿਆਣਾ ਲੋਕ ਸਭਾ ਹਲਕਾ ਤੋਂ ਉਹਨਾਂ ਦੇ ਨਾਮ ਤੇ ਮੋਹਰ ਲਾ ਸਕਦੀ ਹੈ। ਤੇ ਤੁਸੀਂ ਕਿਵੇਂ ਦੇਖਦੇ ਹੋ ਸਾਰੇ ਸਿਨੈਰੀਓ ਨੂੰ ਤੇ ਕੌਣ ਨੇ ਇਹ ਤੇ ਤੁਹਾਡਾ ਕੀ ਕਹਿਣਾ ਵਾ?
ਦੇਖੋ, ਇੱਕ ਅੱਜ ਨਵੇਂ ਜੋ ਸੂਤਰ ਜੋ ਸੂਚਨਾ ਮਿਲੀ ਹੈ, ਇੱਕ ਨਵੇਂ ਨਾਂ ਦੇ ਉੱਤੇ ਚਰਚਾ ਹੋ ਰਹੀ ਹੈ ਕਿ Congress ਉਸ ਚਿਹਰੇ ਨੂੰ ਲੁਧਿਆਣਾ ਤੋਂ ਲੋਕ ਸਭਾ ਸੀਟ ਦੇ ਲਈ ਉਮੀਦਵਾਰ ਐਲਾਨ ਸਕਦੀ ਹੈ।
ਜੀ
ਛੇਤੀ ਉਸ ਨਾਂ ਦੇ ਉੱਤੇ ਚਰਚਾ ਹੋ ਰਹੀ ਹੈ ਔਰ ਹਾਈ ਕਮਾਂਡ ਦੇ ਵਿੱਚ ਉਸ ਨਾਂ ਨੂੰ ਵੀ ਰੱਖਿਆ ਗਿਆ, ਪ੍ਰਸਤਾਵ ਰੱਖਿਆ ਗਿਆ ਵੀ ਇਸ ਨਾਂ ਦੇ ਉੱਤੇ ਵੀ ਵਿਚਾਰ ਕੀਤਾ ਜਾਵੇ।
ਹੂੰ
ਤੇ ਜੇ ਸੁਣਨ ਨੂੰ ਇਹ ਆ ਰਿਹਾ ਕਿ ਉਸ ਨਾਂ ਦੇ ਉੱਤੇ ਮੋਹਰ ਲੱਗ ਸਕਦੀ ਹੈ।
ਹੂੰ
ਹੁਣ ਦੇਖੋ, ਇਸ ਜਿਹੜੀ ਇਸ ਨਾਂ ਜਿਹੜਾ ਹੈਗਾ, ਇਹ ਨਾਂ Punjab ਦੇ ਵਿੱਚ Congress ਦੇ ਆਪਾਂ ਜੇ ਗੱਲ ਕਰੀਏ ਤੇ ਮਰਹੂਮ ਸਰਦਾਰ ਬੇਅੰਤ ਸਿੰਘ, ਜਿਹੜੇ ਕਿ ਸਾਬਕਾ ਮੁੱਖ ਮੰਤਰੀ ਰਹੇ ਨੇ Punjab ਦੇ, ਉਹਨਾਂ ਦੇ ਸੱਜੀ ਬਾਂਹ ਵੀ ਕਹੇ ਜਾਂਦੇ ਸੀ ਕਿਸੇ ਵੇਲੇ, ਤੇ ਉਹਨਾਂ ਦੀ ਦੂਰੋਂ ਨੇੜਿਓਂ ਰਿਸ਼ਤੇਦਾਰੀ ਵੀ ਹੈ। ਮੈਂ ਗੱਲ ਕਰ ਰਿਹਾ ਸਰਦਾਰ ਗੁਰਦੇਵ ਸਿੰਘ ਲਾਪੜਾ ਦੀ। ਸਰਦਾਰ ਗੁਰੂ ਗੁਰਦੇਵ ਸਿੰਘ ਲਾਪਰਾ ਦੀ ਜੇ ਆਪਾਂ ਗੱਲ ਕਰੀਏ ਤੇ ਇਹ ਲਾਪਰਾ ਪਿੰਡ ਆ ਜੀ ਲੁਧਿਆਣੇ 'ਚ ਇਹਨਾਂ ਦਾ, ਉੱਥੋਂ ਦੇ ਜੰਮਪਲ ਨੇ। ਔਰ ਇਹ ਪਹਿਲਾਂ ਸਭ ਤੋਂ ਪਹਿਲਾਂ ਸਿਆਸਤ ਇੱਕ ਇੱਕ ਉੱਨੀ ਸੌ ਸੱਠ ਦਾ ਇਹਨਾਂ ਦਾ ਜਨਮ ਹੈ, ਔਰ ਇਹਨਾਂ ਨੇ ਸਰਪੰਚੀ ਤੋਂ ਸ਼ੁਰੂਆਤ ਕੀਤੀ ਸੀ ਆਪਣੀ ਸਿਆਸੀ ਕਰੀਅਰ ਦੀ। ਸਰਬਸੰਮਤੀ ਨਾਲ ਇਹ ਆਪਣੇ ਪਿੰਡ ਦੇ ਸਰਪੰਚ ਬਣੇ ਸੀ। ਫਿਰ ਇਹਨਾਂ ਨੇ ਜਿਹੜੀ ਆਪਣੀ ਪੜ੍ਹਾਈ ਹੈ ਉਹ ਰਾੜਾ ਸਾਹਿਬ ਦੇ ਸਰਕਾਰ ਉੱਥੋਂ ਰਾੜਾ ਸਾਹਿਬ ਦੇ ਕਾਲਜ ਤੋਂ ਹੀ ਕੀਤੀ ਹੈ, ਸਰਕਾਰੀ ਰਾੜਾ ਸਾਹਿਬ ਕਾਲਜ ਤੋਂ। ਔਰ ਜੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਸ ਵੇਲੇ ਉੱਨੀ ਸੌ ਉਨਾਨਵੇਂ ਦੇ ਵਿੱਚ ਲੁਧਿਆਣੇ ਦੀਆਂ ਲੋਕ ਸਭਾ ਚੋਣਾਂ ਹੋਈਆਂ ਨੇ, ਉਸ ਵੇਲੇ ਗੁਰਚਰਨ ਸਿੰਘ ਗਾਲਬ ਇਹਨਾਂ ਲੋਕ ਸਭਾ ਚੋਣਾਂ 'ਚ Congress ਵੱਲੋਂ ਖੜੇ ਹੋਏ ਸੀਗੇ, ਪਰ ਉਹ ਹਾਰ ਗਏ ਸੀਗੇ। ਗੁਰਚਰਨ ਸਿੰਘ ਗਾਲਬ ਦੇ ਇਲੈਕਸ਼ਨ ਚਾਰਜ ਰਹੇ ਸੀਗੇ ਗੁਰਦੇਵ ਸਿੰਘ ਲਾਪਰਾ ਉਸ ਵੇਲੇ ਜਦੋਂ ਉੱਨੀ ਸੌ ਉਨਾਨਵੇਂ ਚ ਹੋਏ ਸੀ, ਉਦੋਂ ਯਾਦ ਹੋਊਗਾ ਬੀਬੀ ਰਜਿੰਦਰ ਕੌਰ ਜਿਹੜੇ ਸੀਗੇ ਆਪਣੇ ਰਜਿੰਦਰ ਕੌਰ ਬੁਲਾਰਾ ਬੀਬੀ ਰਜਿੰਦਰ ਕੌਰ ਬੁਲਾਰਾ, ਇਹ ਜਿਹੜੇ ਸੀਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੈਂਡੀਡੇਟ ਸੀ, ਜਿੱਤ ਗਏ ਸੀ ਉੱਨੀ ਸੌ ਉਨਾਨਵੇਂ ਦੇ ਵਿੱਚ।
ਜੀ। ਜੀ,
ਉਸ ਤੋਂ ਬਾਅਦ ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਐਮਐਲਏ ਦੀਆਂ ਚੋਣਾਂ ਹੋਈਆਂ ਵਿਧਾਨ ਸਭਾ ਦੀਆਂ, ਤੇ ਉਦੋਂ ਉਸ ਵੇਲੇ ਇਹ ਆਪਣੇ ਰਾਏ ਕਿਲਾ ਰਾਏਪੁਰ ਲੋਕ ਸਭਾ ਹਲਕੇ ਤੋਂ ਐਮਐਲਏ ਦੀ ਚੋਣ ਲੜੇ ਸੀਗੇ ਗੁਰਦੇਵ ਸਿੰਘ ਲਾਪਰਾ, ਹਾਰ ਗਏ ਸੀ ਉਸ ਵੇਲੇ। ਉਦੋਂ ਕਿਲਾ ਰਾਏਪੁਰ ਜਿਹੜਾ ਹੈ ਵਿਧਾਨ ਸਭਾ ਹਲਕਾ ਹੁੰਦਾ ਸੀਗਾ। ਉਸ ਤੋਂ ਬਾਅਦ ਇਹ ਦੋ ਵਾਰੀ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵੀ ਰਹੇ ਨੇ, ਫਿਰ ਚਾਰ ਵਾਰ ਜ਼ਿਲ੍ਹਾ ਲੁਧਿਆਣਾ Congress ਕਮੇਟੀ ਦੇ ਇੱਥੇ ਰੂਰਲ ਤੋਂ ਪ੍ਰਧਾਨ ਵੀ ਰਹਿ ਚੁੱਕੇ ਨੇ।
ਜੀ
ਸੋ ਇਸ ਵਾਰ ਜਿਹੜਾ ਨਾਂ ਇਹਨਾਂ ਦਾ ਵੀ ਅੱਗੇ ਆਇਆ, ਔਰ ਜਿਸ ਢੰਗ ਨਾਲ ਇਹ ਉੱਨੀ ਸੌ ਉਨਾਨਵੇਂ ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ ਸੀ, ਉਸ ਤੋਂ ਬਾਅਦ ਫਿਰ ਇਹਨਾਂ ਦੀ ਜਿਹੜੀ ਨੇੜਤਾ ਹੈਗੀ ਹੈ ਮਰਹੂਮ ਸਰਦਾਰ ਬੇਅੰਤ ਸਿੰਘ ਹੋਰਾਂ ਨਾਲ, ਕਾਫੀ ਚੰਗੀ ਇਹਨਾਂ ਦੇ ਇਕੁਏਸ਼ਨਸ ਬਣੀ ਔਰ ਕਾਫੀ ਨੇੜਤਾ ਹੋਈ, ਔਰ ਕਾਫੀ ਇਹਨਾਂ ਨੂੰ ਕਿਹਾ ਜਾਂਦਾ ਸੀਗਾ ਕਿ ਸਰਦਾਰ ਬੇਅੰਤ ਸਿੰਘ ਦੀ ਇਹ ਸੱਜੀ ਬਾਂਹ ਸੀਗੇ ਉਸ ਵੇਲੇ।
ਜੀ।
ਸੋ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਜੇ ਗੁਰਦੇਵ ਸਿੰਘ ਲਾਪਰਾ ਉਹਨਾਂ ਨੂੰ Congress ਸਰਕਾਰ ਉਹਨਾਂ ਦੇ ਨਾਂ ਤੇ ਮੋਹਰ ਲਾ ਲਾ ਦਿੰਦੀ ਹੈ, ਉਹਨਾਂ ਨੂੰ ਲੁਧਿਆਣਾ ਲੋਕ ਸਭਾ ਤੋਂ ਉਮੀਦਵਾਰ ਐਲਾਨ ਦਿੰਦੀ ਹੈ, ਤੇ ਭੁਪਿੰਦਰ ਜੀ ਸਮੀਕਰਨ ਬਦਲ ਜਾਣਗੇ ਕਿਉਂਕਿ ਆਪਾਂ ਜੇ ਦੇਖੀਏ ਕਿ ਜਿਸ ਤਰੀਕੇ ਦੇ ਨਾਲ ਭਾਜਪਾ ਦੇ ਵਿੱਚ ਰਵਨੀਤ ਸਿੰਘ ਬਿੱਟੂ ਗਏ ਨੇ, ਪਹਿਲਾਂ Congress ਤੇ ਸੀ, ਦੋ ਵਾਰ ਲੁਧਿਆਣੇ ਤੋਂ ਐਮਪੀ ਰਹੇ ਨੇ ਤੇ ਹੁਣ ਭਾਜਪਾ 'ਚ ਸ਼ਾਮਲ ਹੋਏ, ਜਿਹੜੀ ਭਾਜਪਾ 'ਚ ਟਿਕਟ ਮਿਲੀ ਹੈ।
ਜੀ। ਹੂੰ। ਜੀ,
ਕਿਤੇ ਨਾ ਕਿਤੇ ਚਾਹੇ ਜੋ ਮਰਜ਼ੀ ਹੋ ਜਾਏ, ਸਾਫ਼ ਸੁਥਰੀ ਜਿਹੜੀ ਗੱਲ ਹੈ, ਉਹਨਾਂ ਦੀ ਕਿਤੇ ਨਾ ਕਿਤੇ ਇਮੇਜ ਨੂੰ ਧੱਕਾ ਲੱਗਿਆ, ਪੈਠ ਉਹਨਾਂ ਦੀ ਕਮਜ਼ੋਰ ਹੋਈ ਹੈ।
ਹੂੰ ਹੂੰ ਜੀ।
ਦੂਜੇ ਪਾਸੇ ਅਸ਼ੋਕ ਪ੍ਰੈਸ਼ਰ ਪੱਪੀ ਨੇ Aam Aadmi Party ਦੇ ਐਮਐਲਏ ਇਸ ਵੇਲੇ ਨੇ, ਉਹਨਾਂ ਨੂੰ ਟਿਕਟ ਮਿਲੀ ਹੈ Aam Aadmi Party ਵੱਲੋਂ।
ਹੂੰ
ਫਿਰ ਜੇ ਆਪਾਂ ਗੱਲ ਕਰ ਲਈਏ ਸ਼੍ਰੋਮਣੀ ਅਕਾਲੀ ਦਲ ਦੇ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਨੇ, ਇਹ ਵੀ ਐਮਐਲਏ ਰਹਿ ਚੁੱਕੇ ਨੇ।
ਜੀ। ਹੂੰ
ਸੋ ਕਿਤੇ ਨਾ ਕਿਤੇ ਬੇਸ਼ੱਕ ਇਹ ਕੋਈ ਇਹਨਾਂ ਨੇ ਨੁਮਾਇੰਦਗੀ ਜਿਹੜੀ ਹੈ ਨਾ ਵਿਧਾਨ ਸਭਾ 'ਚ ਨਾ ਲੋਕ ਸਭਾ 'ਚ ਗੁਰਦੇਵ ਸਿੰਘ ਲਾਪਰਾ ਨੇ ਨਹੀਂ ਕੀਤੀ, ਚੋਣ ਜ਼ਰੂਰ ਲੜੀ ਹੈ ਐਮਐਲਏ ਦੀ।
ਹੂੰ
ਸੋ ਭੁਪਿੰਦਰ ਜੀ, ਮੁੱਕਦੀ ਗੱਲ ਇਹ ਹੈ ਕਿ ਜੇ ਸਰਦਾਰ ਗੁਰਦੇਵ ਸਿੰਘ ਲਾਪਰਾ Congress ਦੀ ਟਿਕਟ ਤੋਂ ਲੁਧਿਆਣੇ ਦੇ ਉਮੀਦਵਾਰ ਹੁੰਦੇ ਨੇ, ਐਲਾਨੇ ਜਾਂਦੇ ਨੇ, ਤੇ ਲੁਧਿਆਣੇ ਦੇ ਜਿਹੜੇ ਸਿਆਸੀ ਸਮੀਕਰਨ ਨੇ ਇਹ ਪੂਰੀ ਤਰ੍ਹਾਂ ਬਦਲ ਸਕਦੇ ਨੇ।
ਜੀ ਜੀ ਹੂੰ ਜੀ, ਹੂੰ ਜੀ ਜੀ ਵਰਿੰਦਰ ਜੀ, ਸਿਆਸਤ ਦੇ ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਗੱਲਬਾਤ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ।